ਲੋਕ ਸਭਾ ਹਲਕਾ ਹੁਸ਼ਿਆਰਪੁਰ ਤੋਂ ਬਸਪਾ ਦੇ ਉਮੀਦਵਾਰ ਵਕੀਲ ਰਣਜੀਤ ਕੁਮਾਰ ਨੇ ਨਾਮਜ਼ਦਗੀ ਪੇਪਰ ਦਾਖਲ ਕੀਤੇ। ਇਸ ਮੌਕੇ ਉਨ੍ਹਾਂ ਕਿਹਾ ਕਿ ਬਸਪਾ ਉੱਨੀ ਸੌ ਛਿਆਨਵੇਂ ਦਾ ਇਤਿਹਾਸ ਦੁਹਰਾਏਗੀ ਤੇ ਜਿੱਤ ਪ੍ਰਾਪਤ ਕਰਕੇ ਸਾਰੀਆਂ ਵਿਰੋਧੀ ਪਾਰਟੀਆਂ ਦੇ ਸਮੀਕਰਨ ਵਿਗਾੜ ਦੇਵੇਗੀ। A Samrat ਲਈ ਪ੍ਰਦੀਪ ਰਾਜਾ ਦੀ ਰਿਪੋਰਟ।
ਪਹਿਲਾਂ ਤਾਂ ਮੈਂ ਸਾਡੇ ਪਰਮ ਆਦਰਨੀय ਸਤਿਕਾਰਯੋਗ ਰਾਸ਼ਟਰੀ ਪ੍ਰਧਾਨ ਭੈਣ ਮਾਇਆਵਤੀ ਜੀ ਦਾ ਔਰ ਹਾਈ ਕਮਾਂਡ ਸਾਰੀ ਦਾ ਬਹੁਤ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਨੇ ਮੇਰੇ ਵਰਗੇ ਨਿਮਾਣੇ ਵਰਕਰ ਨੂੰ ਅੱਜ ਲੋਕ ਸਭਾ ਹਲਕੇ ਦੀ ਨੁਮਾਇੰਦਗੀ ਕਰਨ ਦਾ ਮੌਕਾ ਦਿੱਤਾ ਹੈ। ਦੂਜਾ, ਮੈਂ ਪਾਰਟੀ ਦੇ ਸਾਰੇ ਦਰਜਾ ਬਾ ਦਰਜਾ ਅਹੁਦੇਦਾਰ ਸਾਹਿਬਾਨ, ਮੇਰੇ ਪਿਆਰੇ ਵਰਕਰ ਸਾਥੀ ਜਿਹੜੇ ਬਾਬੂ ਕਾਸ਼ੀ ਰਾਮ ਦੇ ਜ਼ਮਾਨੇ ਤੋਂ ਲੱਗੇ ਹੋਏ ਆ ਮੁਹਿੰਮ ਨੂੰ, ਬਹੁਜਨ ਅੰਦੋਲਨ ਨੂੰ ਅੱਗੇ ਲੈ ਕੇ ਜਾਣ ਵਾਸਤੇ, ਉਹਨਾਂ ਦਾ ਵੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਅੱਜ ਪਾਰਟੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਔਰ ਹਾਈ ਕਮਾਂਡ ਨੂੰ ਨਾਲ ਲੈ ਕੇ ਮਾਨਯੋਗ ਸਰਦਾਰ ਭਗਵਾਨ ਸਿੰਘ ਚੌਹਾਨ ਸਾਹਿਬ, ਗੁਰਲਾਲ ਸੈਲਾ ਜੀ, ਰਜਿੰਦਰ ਠੇਕੇਦਾਰ ਜੀ, ਮਨਿੰਦਰ ਸ਼ੇਰਪੁਰੀ ਜੀ, ਦਲਜੀਤ ਰਾਏ ਜੀ ਔਰ ਜਿੰਨੇ ਵੀ ਸਾਡੀ ਸੀਨੀਅਰ ਆਗੂ ਆ ਜ਼ਿਲ੍ਹੇ ਦੇ, ਅਸੀਂ ਸਾਰੇ ਇਕੱਠੇ ਹੋ ਕੇ ਅੱਜ ਆਪਣਾ ਜਿਹੜਾ ਨਾਮਜ਼ਦਗੀ ਦਾ ਫਾਰਮ ਹੈ ਉਹ ਮੈਂ ਭਰ ਕੇ ਆਇਆ। ਔਰ ਅੱਜ ਤੋਂ ਸਾਡੀ ਜਿਹੜੀ ਚੋਣ ਕੰਪੇਨ ਹੈਗੀ ਜਿਹੜੀ, ਉਹਦਾ ਸਾਰਾ ਸ਼ਡਿਊਲ ਬਣਿਆ ਹੋਇਆ। ਅਸੀਂ ਪਿੰਡਾਂ ਦੇ ਵਿੱਚ ਹੁਣ ਵੀਹ ਦਿਨ ਲਗਾਤਾਰ ਅਸੀਂ ਪਿੰਡਾਂ ਦੇ ਵਿੱਚ ਹੀ ਰਹਿਣਾ। ਵਰਕਰਾਂ ਦੇ ਵਿੱਚ ਬਹੁਤ ਉਤਸ਼ਾਹ ਆ ਔਰ ਉਹ ਉਤਸ਼ਾਹ ਜਿਹੜਾ ਹੈਗਾ ਇਸ ਕਰਕੇ ਹੈਗਾ ਕਿ ਉਹਨਾਂ ਦੇ ਜਿਹੜੇ ਪਾਰਟੀ ਦੇ ਵਰਕਰ ਪਾਰਟੀ ਦੇ ਅੰਦਰ ਹੀ ਮਿਹਨਤ ਕਰਦੇ ਹੋਏ ਸਾਥੀਆਂ ਨੂੰ ਜਦੋਂ ਮੌਕਾ ਮਿਲਦਾ ਸਾਰਿਆਂ ਨੂੰ, ਤਾਂ ਸਾਰਿਆਂ 'ਚ ਉਤਸ਼ਾਹ ਆਉਂਦਾ। ਤੋ ਅੱਜ ਉਹ ਕੰਮ ਕਰਨ ਲਈ ਪੱਬਾਂ ਭਾਰ ਨੇ ਔਰ ਅਸੀਂ ਫੀਲਡ ਵਿੱਚ ਜਾ ਕੇ ਲੋਕਾਂ ਦੀਆਂ ਸਮੱਸਿਆਵਾਂ ਨਾਲ, ਕਿਉਂਕਿ ਅਸੀਂ ਚੌਵੀ ਘੰਟੇ ਸੱਤੋਂ ਦਿਨ ਬਾਰਾਂ ਮਹੀਨੇ ਸਾਡੇ ਜਿਹੜੇ ਵਰਕਰ ਸਾਹਿਬਾਨ ਨੇ, ਅਹੁਦੇਦਾਰ ਸਾਹਿਬਾਨ ਨੇ, ਲੋਕਾਂ ਨਾਲ ਜ਼ਮੀਨ ਤੇ ਜੁੜੇ ਹੋਏ ਨੇ, ਤਾਂ ਅਸੀਂ ਲੋਕਾਂ ਪਾਸ ਜਾ ਕੇ ਆਪਣੀ ਪੂਰੀ ਜਿਹੜੀ ਜਿੱਤ ਹੈ ਉਹਨੂੰ ਅਸੀਂ ਪੂਰਾ ਜ਼ਰੂਰ ਮੁਕੰਮਲ ਤੌਰ ਤੇ ਪ੍ਰਾਪਤ ਕਰਾਂਗੇ।